ਪਿੰਡਾਂ ਵਿੱਚੋਂ ਪਿੰਡ ਸੁਣੀਦਾ, ਪਿੰਡ ਸੁਣੀਦਾ ਵੱਡਾ, ਗੋਡੇ ਗੋਡੇ ਚਿੱਕੜ ਸੁਣੀਦਾ, ਪੈਰ ਪੈਰ ਤੇ ਖੱਡਾ, ਦੱਸ ਗੁਰਨਾਮ ਕੁਰੇ ਕਿੱਥੋਂ ਲੰਘਾਈਏ ਗੱਡਾ। ਬੋਲੀਆਂ ਪੁਰਾਣੇ ਸਮੇਂ ਤੋਂ ਚੱਲ ਕੇ ਅੱਜ ਤੱਕ ਆ ਗਈਆਂ, ਪਰ ਆਹ ਖੱਡੇ ਨਹੀਂ ਭਰ ਹੋਏ ਸਾਤੋਂ। ਇਹ ਖੱਡੇ ਦੇ ਕਰਕੇ ਮੈਨੂੰ ਲੱਗਦਾ ਪਹਿਲਾਂ ਵੀ ਕੋਈ ਦੁਰਘਟਨਾ ਇੱਥੇ ਹੋ ਚੁੱਕੀ ਹੈ, ਜਿਸ ਤਰ੍ਹਾਂ ਦੇ ਇੱਥੇ ਹਾਲਾਤ ਬਣੇ ਹੋਏ ਆ, ਰੋੜੇ ਪਏ ਆ, ਇੰਟਰਲੋਕ ਟਾਈਲਾਂ ਪਈਆਂ, ਐਂ ਲੱਗਦਾ ਵੀ ਇੱਥੇ ਖੱਡੇ ਦੇ ਵਿੱਚ ਵੱਜ ਕੇ ਕੋਈ ਕੋਈ ਚੀਜ਼ ਪਲਟੀ ਹੋਊਗੀ ਇੱਥੇ। ਉਸ ਤੋਂ ਬਾਅਦ ਇੱਕ ਇੱਥੇ ਵੀ ਇਹ ਘਾਹ ਜਿਹੜਾ ਉੱਗਿਆ ਹੋਇਆ, ਇਹਦੇ ਵਿੱਚ ਵੀ ਇੱਕ ਅਜਿਹਾ ਖੱਡਾ ਬਣਿਆ ਹੋਇਆ ਜਿਹੜਾ ਲੱਗਦਾ ਵੀ ਇਸ ਖੱਡੇ ਦੇ ਵਿੱਚ ਵੱਜ ਕੇ ਕੋਈ ਨਾ ਕੋਈ ਚੀਜ਼ ਤਾਂ ਇੱਥੇ ਵੱਜੀ ਹੋਊਗੀ। ਪਰ ਹੱਲ ਪਤਾ ਕੀ ਨਿਕਲਿਆ ਇਹਦਾ? ਖੱਡੇ ਦੇ ਵਿੱਚ ਵੱਜਣ ਦੇ ਬਾਅਦ ਹੱਲ ਕੱਢਿਆ ਗਿਆ, ਆਹ ਰੱਖਿਆ ਬੈਰੀਕੇਡ। ਵੀ ਦੇਖੋ ਪਿੱਛੇ ਤੁਸੀਂ ਦੇਖ ਰਹੇ ਹੋ ਸੜਕ ਦੇ ਉੱਤੋਂ ਫਲਾਈਓਵਰ ਤੋਂ ਥੱਲੇ ਨੂੰ ਰੋਡ ਦੇ ਵਿੱਚ ਆ ਰਹੀਆਂ ਗੱਡੀਆਂ, ਸਾਰੇ ਪਾਸੇ ਲਾਈਟਾਂ ਜਗਦੀਆਂ ਤੇ ਇੱਥੇ ਉੱਪਰ ਦੇਖੋ ਲਾਈਟ ਹੀ ਨਹੀਂ ਜਗ ਰਹੀ। ਅਸੀਂ ਵੀ ਉਹ ਪੁਆਇੰਟ ਦੇ ਉੱਤੇ ਖੜੇ ਹਾਂ ਜਿੱਥੇ ਪੂਰਾ ਖਤਰਾ। ਤੋ ਲਾਈਟ ਜਗਾ ਲਓ, ਇੱਥੇ ਦਿਖਾਇਓ, ਆ ਲਾਈਟ ਜਗਦੀ ਹੈ ਇੱਥੇ? ਲਾਈਟ ਬੰਦ ਕਰਕੇ ਦਿਖਾਇਓ ਜਰਾ ਵੀ ਇੱਥੇ ਦਿਖਦਾ ਕੁਝ। ਆਹ ਦੇਖ ਲਓ ਹਾਲ। ਸਾਹਿਬ ਦੱਸ ਬਾਈ ਆਇਓ ਜਰਾ। ਤੇ ਲੋਕ ਜਿਹੜੇ ਹੈਗੇ ਇੱਥੋਂ ਉਹ ਲੰਘ ਰਹੇ ਆ, ਇੱਕ ਮਤਲਬ ਖਤਰਾ ਬਣਾਇਆ ਪਿਆ ਵੀ ਜੇ ਕੋਈ ਲੰਘ ਵੀ ਜਾਵੇ। ਹੁਣ ਦੇਖ ਲਓ ਬਾਈ ਹੋਰਾਂ ਨੂੰ ਅਸੀਂ ਬਾਜ ਵੀ ਮਾਰੀ, ਪਰ ਉਹਨਾਂ ਨੇ ਆਪਣਾ ਫਰਜ਼ ਨਹੀਂ ਸਮਝਿਆ, ਉਹ ਲੰਘ ਜਾਣਾ ਚਾਹੁੰਦੇ ਆ ਵੀ ਕੋਈ ਗੱਲ ਨਹੀਂ, ਮੈਂ ਕਿਹੜਾ ਮਰਿਆ, ਜੇ ਮੇਰੀ ਬ੍ਰੇਕ ਇੱਥੇ ਲੱਗ ਗਈ ਮੈਂ ਤਾਂ ਬਚ ਗਿਆ। ਹੁਣ ਦੇਖੋ ਪਿੱਛੇ ਕੌਣ ਮਰਦਾ, ਕਿਹਦੀ ਖਬਰ ਆਉਂਦੀ ਹੈ। ਦੋ ਟੋਲ ਪਲਾਜ਼ੇ ਇਸ ਰੋਡ ਦੇ ਉੱਤੇ ਤਕਰੀਬਨ 20 ਤੋਂ 30 ਕਿਲੋਮੀਟਰ ਦੇ ਵਿੱਚ ਬਣੇ ਹੋਏ ਆ, ਪਰ ਇਹ ਸੜਕਾਂ ਦੀ ਖੱਡਿਆਂ ਦੀ ਜ਼ਿੰਮੇਵਾਰੀ ਕੋਈ ਨਹੀਂ। ਰੋਡ ਟੈਕਸ ਸਾਡੇ ਕੋਲੋਂ ਪਹਿਲਾਂ ਹੀ ਲੈ ਲਿਆ ਜਾਂਦਾ, ਜਦੋਂ ਗੱਡੀ ਲੈਣੀ ਆ ਪਹਿਲਾਂ ਰੋਡ ਟੈਕਸ ਜਮ੍ਹਾਂ ਕਰਾ ਦਿਓ ਜੀ, ਫਿਰ ਟੋਲ ਹਰੇਕ ਵਾਰੀ ਕਟਾਓ, ਪਰ ਇਹ ਖੱਡਿਆਂ ਨੂੰ ਕੌਣ ਦੇਖੂਗਾ?
ਮੈਂ 8.5 ਲੱਖ ਲਈ ਸੀ, ਮੈਨੂੰ 55 ਤੋਂ 60,000 ਟੈਕਸ ਭਰਾਇਆ ਗਿਆ ਜੀ, ਰੋਡ ਟੈਕਸ। ਉਹ ਤਾਂ ਗਊ ਟੈਕਸ ਅਲੱਗ ਆ ਜੀ, ਬਾਕੀ ਹੋਰ ਬੜੇ ਸੇਫਟੀ ਟੈਕਸ ਹੁੰਦੇ ਇਹਨਾਂ ਦੇ। ਪਰ ਸਾਡੇ ਕੋਲ ਦੇਖ ਲਓ ਫੈਸਿਲਿਟੀ ਕੀ ਮਿਲ ਰਹੀ ਹੈ ਸਾਨੂੰ। ਟੋਲ ਟੈਕਸ ਹਰ ਜਗ੍ਹਾ ਲੱਗੇ ਹੋਏ ਆ ਜੀ, ਪਿੱਛੇ ਟੋਲ ਟੈਕਸ ਭਰ ਕੇ ਆਈ ਬਲਾਚੌਰ ਮੈਂ, ਤੇ ਆਹ ਸੜਕਾਂ ਦੇਖ ਲਓ ਜੀ।
ਜੇ ਮਿੱਟੀ ਪਾ ਦਿੰਦੇ ਸ਼ਾਇਦ ਬੈਰੀਕੇਡ ਰੱਖਣ ਦੀ ਲੋੜ ਨਾ ਪੈਂਦੀ, ਕੋਈ ਹੋਰ ਪ੍ਰਬੰਧ ਕਰ ਦਿੰਦੇ, ਕੋਈ ਕੰਕਰੀਟ ਪਾ ਦਿੰਦੇ, ਕਿਸੇ ਤਰ੍ਹਾਂ ਭਰ ਦਿੰਦੇ, ਪਰ ਮਿੱਟੀ ਨਹੀਂ ਪਾਈ, ਸ਼ਾਇਦ ਗੱਲ ਦੇ ਉੱਤੇ ਹੀ ਮਿੱਟੀ ਪਾਤੀ। ਬਾਈ ਜੀ, ਸਮਾਂ ਰਾਤ ਦਾ ਹੋ ਚੁੱਕਿਆ ਹੈ ਤੇ ਹਰ ਕੋਈ ਆਪਣੇ ਘਰਾਂ ਨੂੰ ਜਾਣ ਦੇ ਲਈ ਕਾਹਲਾ ਹੁੰਦਾ ਜਾਂ ਕੋਈ ਸਫ਼ਰ ਦੇ ਵਿੱਚ ਚੱਲ ਰਿਹਾ ਹੁੰਦਾ ਹੈ। ਇਹ ਸਮਾਂ ਅਕਸਰ ਸਪੀਡ ਦਾ ਸਮਾਂ ਹੁੰਦਾ। ਇਸ ਸਮੇਂ ਅਸੀਂ ਹਾਈਵੇ ਦੇ ਉੱਤੇ ਖੜੇ ਹਾਂ, ਅੰਮ੍ਰਿਤਸਰ ਚੰਡੀਗੜ੍ਹ ਹਾਈਵੇ ਦੇ ਉੱਤੇ। ਤੇ ਤੁਹਾਨੂੰ ਇਹ ਖਬਰ ਦੇਖ ਕੇ ਮਾਣ ਕਰਿਓ ਤੁਸੀਂ ਵੀ ਅਸੀਂ ਪੰਜਾਬ 'ਚ ਰਹਿੰਦੇ ਹਾਂ ਤੇ ਸਾਡੀ ਵਾਗਡੋਰ ਉਹਨਾਂ ਸਿਆਣੇ ਲੋਕਾਂ ਦੇ ਹੱਥਾਂ ਦੇ ਵਿੱਚ ਆ ਜਿਹੜੇ ਅਜਿਹੇ ਕਾਰਨਾਮੇ ਕਰਦੇ ਆ। ਕਿਹੜਾ ਕਾਰਨਾਮਾ ਕੀਤਾ ਤੁਹਾਨੂੰ ਉਹ ਵੀ ਦਿਖਾ ਦਿੰਦੇ ਆ, ਤੇ ਇਹ ਵੀ ਦੇਖ ਕੇ ਤੁਹਾਨੂੰ ਪਤਾ ਲੱਗ ਜੂਗਾ ਵੀ ਜਿਹੜੇ ਲੋਕ ਕੁਰਸੀਆਂ ਦੇ ਉੱਤੇ ਬੈਠੇ ਆ ਸਾਡੀ ਸੁਰੱਖਿਆ ਕਰਨ ਦਾ ਦਾਅਵਾ ਕਰਦੇ ਵੀ ਤੁਹਾਡੀ ਸੁਰੱਖਿਆ ਅਸੀਂ ਕਰ ਰਹੇ ਆ, ਤੁਸੀਂ ਹੁਣ ਬਾਈ ਬੇਫਿਕਰ ਹੋ ਜਾਓ, ਸਾਡੇ ਹੱਥਾਂ 'ਚ ਪ੍ਰਬੰਧ ਹੈ, ਤੁਸੀਂ ਸਾਰੇ ਸੁਰੱਖਿਅਤ ਆ। ਤੇ ਉਹ ਲੋਕਾਂ ਨੂੰ ਕਿੰਨੀ ਕੁ ਅਕਲਮੰਦੀ ਹੈ, ਕਿੰਨੀ ਕੁ ਸਮਝ ਹੈ ਕੰਮਾਂ ਨੂੰ ਚਲਾਉਣ ਦੀ, ਤੁਹਾਨੂੰ ਇਹ ਤਾਂ ਪਤਾ ਲੱਗ ਜਾਣਾ। ਆਹ ਦੇਖੋ, ਹਾਈਵੇ ਹੈ ਤੇ ਅੰਮ੍ਰਿਤਸਰ ਤੋਂ ਚੰਡੀਗੜ੍ਹ ਨੂੰ ਇਹ ਜਾਂਦਾ ਹਾਈਵੇ ਹੈ। ਇਹ ਸਤਲੁਜ ਦੇ ਉੱਤੇ ਫਲਾਈਓਵਰ ਬਣਿਆ ਹੋਇਆ ਹੈ। ਸਤਲੁਜ ਦੇ ਉੱਤੇ ਰੋਪੜ ਦੇ ਵਿੱਚ ਜਦੋਂ ਤੁਸੀਂ ਉਧਰੋਂ ਫਲਾਈਓਵਰ ਤੋਂ ਉਤਰਦੇ ਹੋ, ਇੱਕ ਤਾਂ ਉਤਰਾਈ ਆਉਂਦੀ ਹੈ, ਇੱਥੇ ਇੱਕ ਖੱਡਾ ਹੈ, ਬਹੁਤ ਵੱਡਾ ਖੱਡਾ ਪਿਆ ਹੋਇਆ ਸੜਕ ਦੇ ਵਿੱਚ। ਤੇ ਇਹ ਖੱਡੇ ਦੇ ਕਰਕੇ ਮੈਨੂੰ ਲੱਗਦਾ ਪਹਿਲਾਂ ਵੀ ਕੋਈ ਦੁਰਘਟਨਾ ਇੱਥੇ ਹੋ ਚੁੱਕੀ ਹੈ, ਜਿਸ ਤਰ੍ਹਾਂ ਦੇ ਇੱਥੇ ਹਾਲਾਤ ਬਣੇ ਹੋਏ ਆ, ਰੋੜੇ ਪਏ ਆ, ਇੰਟਰਲੋਕ ਟਾਈਲਾਂ ਪਈਆਂ। ਐਂ ਲੱਗਦਾ ਵੀ ਇੱਥੇ ਖੱਡੇ ਦੇ ਵਿੱਚ ਵੱਜ ਕੇ ਕੋਈ ਚੀਜ਼ ਪਲਟੀ ਹੋਊਗੀ ਇੱਥੇ, ਜਿਹਦੇ ਵਿੱਚ ਇੰਟਰਲੋਕ ਟਾਈਲਾਂ ਹੋਣਗੀਆਂ। ਅਦਰਵਾਈਜ਼ ਇੱਥੇ ਇੰਟਰਲੋਕ ਟਾਈਲਾਂ ਦੇ ਹੋਣ ਦਾ ਕੋਈ ਕਾਰਨ ਨਹੀਂ ਬਣਦਾ। ਉਸ ਤੋਂ ਬਾਅਦ ਇੱਕ ਇੱਥੇ ਵੀ ਇਹ ਘਾਹ ਜਿਹੜਾ ਉੱਗਿਆ ਹੋਇਆ, ਇਹਦੇ ਵਿੱਚ ਵੀ ਇੱਕ ਅਜਿਹਾ ਖੱਡਾ ਬਣਿਆ ਹੋਇਆ ਜਿਹੜਾ ਲੱਗਦਾ ਵੀ ਇਸ ਖੱਡੇ ਦੇ ਵਿੱਚ ਵੱਜ ਕੇ ਕੋਈ ਨਾ ਕੋਈ ਚੀਜ਼ ਤਾਂ ਇੱਥੇ ਵੱਜੀ ਹੋਊਗੀ। ਪਰ ਹੱਲ ਪਤਾ ਕੀ ਨਿਕਲਿਆ ਇਹਦਾ? ਖੱਡੇ ਦੇ ਵਿੱਚ ਵੱਜਣ ਦੇ ਬਾਅਦ ਹੱਲ ਕੱਢਿਆ ਗਿਆ, ਆਹ ਰੱਖਿਆ ਬੈਰੀਕੇਡ। ਸਾਡੀ ਸੂਝਵਾਨ ਉਹ ਸ਼੍ਰੇਣੀ ਜਿਨ੍ਹਾਂ ਨੇ ਸਾਡੀ ਰੱਖਿਆ ਕਰਨੀ ਸੀ, ਉਹਨਾਂ ਨੇ ਇਹ ਬੈਰੀਕੇਡ ਇੱਥੇ ਰੱਖਿਆ ਤੇ ਇੱਕ ਹੋਰ ਖਤਰਾ ਨਵਾਂ ਹੀ ਖੜਾ ਕਰਤਾ। ਹੁਣ ਜੇ ਉੱਪਰੋਂ ਗੱਡੀਆਂ ਆਉਣਗੀਆਂ ਤੇਜ਼ ਸਪੀਡ ਦੇ ਵਿੱਚ, ਤਾਂ ਇੱਕ ਗੱਡੀ ਦੂਜੀ ਨੂੰ ਓਵਰਟੇਕ ਕਰਦੀ ਹੋਊਗੀ ਤਾਂ ਸਿੱਧੀ ਆ ਕੇ ਇਹਦੇ ਵਿੱਚ ਵੱਜੂਗੀ। ਜਿਹੜਾ ਮੇਰੇ ਸਹਿਯੋਗੀ ਨੇ ਮੌਕੇ ਦੇ ਉੱਤੇ ਇੱਥੇ ਇੱਕ ਹਾਦਸਾ ਹੋਣੋਂ ਬਚਦਾ ਆਪਣੀਆਂ ਅੱਖਾਂ ਦੇ ਨਾਲ ਦੇਖਿਆ, ਫਿਰ ਉਹਨਾਂ ਨੇ ਮੈਨੂੰ ਕਾਲ ਕੀਤੀ ਵੀ ਇੱਥੇ ਬਹੁਤ ਭਿਆਨਕ ਹਾਦਸਾ ਹੋ ਸਕਦਾ, ਇਹਨੂੰ ਜਲਦ ਆ ਕੇ ਕਵਰ ਕਰੋ ਤਾਂ ਕਿ ਪ੍ਰਸ਼ਾਸਨ ਦੀਆਂ ਅੱਖਾਂ ਖੁੱਲੇ ਕਿ ਜਿਹੜੇ ਲੋਕਾਂ ਦੀ ਜ਼ਿੰਮੇਵਾਰੀ ਤੁਸੀਂ ਲੈਂਦੇ ਹੋ ਕਿ ਉਹ ਲੋਕ ਸੁਰੱਖਿਅਤ ਰਹਿਣ, ਉਹਨਾਂ ਲਈ ਤੁਸੀਂ ਕੀ ਪ੍ਰਬੰਧ ਕੀਤੇ ਹੋਏ ਆ। ਤੇ ਪੁਲਿਸ ਆ ਬੈਰੀਕੇਡ ਰੱਖ ਜਾਂਦੀ ਆ। ਤੇ ਵੱਡੀ ਹੈਰਾਨੀ ਦੀ ਗੱਲ ਮੈਂ ਤੁਹਾਨੂੰ ਇਹ ਵੀ ਦਿਖਾ ਦਿੰਦਾ ਵੀ ਦੇਖੋ, ਪਿੱਛੇ ਤੁਸੀਂ ਦੇਖ ਰਹੇ ਹੋ ਸੜਕ ਦੇ ਉੱਤੋਂ ਫਲਾਈਓਵਰ ਤੋਂ ਥੱਲੇ ਨੂੰ ਰੋਡ ਦੇ ਵਿੱਚ ਆ ਰਹੀਆਂ ਗੱਡੀਆਂ, ਸਾਰੇ ਪਾਸੇ ਲਾਈਟਾਂ ਜਗਦੀਆਂ ਤੇ ਇੱਥੇ ਉੱਪਰ ਦੇਖੋ ਲਾਈਟ ਹੀ ਨਹੀਂ ਜਗ ਰਹੀ। ਜੇ ਰੱਖਿਆ ਬੈਰੀਕੇਡ ਤਾਂ ਉੱਥੇ ਰੱਖਿਆ ਏ ਜਿੱਥੇ ਹੁਣ ਲਾਈਟ ਹੀ ਨਹੀਂ ਜਗ ਰਹੀ। ਤੇ ਹਨੇਰੇ ਦੇ ਵਿੱਚ ਆ ਕੇ ਗੱਡੀ ਜੇ ਸਪੀਡ ਦੇ ਉੱਤੇ ਥੋੜੀ ਹੋਵੇ ਜਾਂ ਇੱਕ ਗੱਡੀ ਦੂਜੀ ਨੂੰ ਓਵਰਟੇਕ ਕਰ ਰਹੀ ਹੋਵੇ ਤਾਂ ਇੱਥੇ ਤੱਕ ਆ ਕੇ ਪਤਾ ਹੀ ਨਹੀਂ ਲੱਗਣਾ ਉਹਨਾਂ ਨੂੰ ਵੀ ਕੁਝ ਪਿਆ ਵੀ ਆ। ਉਹ ਆ ਕੇ ਪਹਿਲਾਂ ਸਿੱਧੀ ਇਹਦੇ ਵਿੱਚ ਵੱਜੂਗੀ। ਖੱਡੇ ਵਿੱਚ ਵੱਜ ਕੇ ਤਾਂ ਸ਼ਾਇਦ ਕੋਈ ਬਚ ਜਾਂਦਾ, ਹੁਣ ਜੇ ਬੈਰੀਕੇਡ ਦੇ ਵਿੱਚ ਵੱਜਿਆ ਤਾਂ ਸ਼ਾਇਦ ਔਖਾ ਹੀ ਹੋ ਜਾਣਾ। ਖੱਡੇ ਦੇ ਵਿੱਚ ਮਿੱਟੀ ਨਹੀਂ ਪਾਈ, ਜੇ ਮਿੱਟੀ ਪਾ ਦਿੰਦੇ ਸ਼ਾਇਦ ਬੈਰੀਕੇਡ ਰੱਖਣ ਦੀ ਲੋੜ ਨਾ ਪੈਂਦੀ, ਕੋਈ ਹੋਰ ਪ੍ਰਬੰਧ ਕਰ ਦਿੰਦੇ, ਕੋਈ ਕੰਕਰੀਟ ਪਾ ਦਿੰਦੇ, ਕਿਸੇ ਤਰ੍ਹਾਂ ਭਰ ਦਿੰਦੇ, ਪਰ ਮਿੱਟੀ ਨਹੀਂ ਪਾਈ, ਸ਼ਾਇਦ ਗੱਲ ਦੇ ਉੱਤੇ ਹੀ ਮਿੱਟੀ ਪਾਤੀ। ਕੋਈ ਮਰ ਗਿਆ ਇੱਥੇ ਤਾਂ ਇਹ ਦੇਖਿਆ ਜਾਊਗਾ ਵੀ ਬਾਅਦ ਚ ਰਿਪ ਲਿਖ ਦੂੰਗੇ ਸਾਰੇ, RIP ਲਿਖ ਦੂੰਗੇ, ਤਾਂ ਵਾਹਿਗੁਰੂ ਜੀ ਲਿਖ ਦੇਣਗੇ ਸਾਰੇ ਥੱਲੇ ਵੀ ਹਾਂ ਜੀ ਫਲਾਣੀ ਥਾਂ ਐਕਸੀਡੈਂਟ ਹੋ ਗਿਆ, ਇੰਨੇ ਬੰਦੇ ਮਰ ਗਏ। ਦੂਜੀ ਗੱਲ, ਜਿਹੜਾ ਇੱਥੋਂ ਲੰਘਿਆ, ਜਿਹਨੇ ਬ੍ਰੇਕ ਲਾਈ, ਉਹਨੇ ਵੀ ਨਹੀਂ ਇਹ ਸੋਚਿਆ ਹੋਣਾ ਵੀ ਇਹਨੂੰ ਮੈਂ ਇਹਦੇ ਵਾਸਤੇ ਕੁਝ ਕਰਾਂ। ਹਰੇਕ ਦੇ ਹੱਥ 'ਚ ਕੈਮਰਾ ਏ, ਜੇ ਰੀਲਾਂ ਬਣਾਉਣੀਆਂ ਹੋਵੇ ਖੜ ਕੇ, ਤਾਂ ਸਾਡੇ ਲੋਕਾਂ ਦਾ ਵੀ ਇਹੀ ਹਾਲ ਆ।
ਸਾਡੇ ਲੋਕ ਵੀ ਇਦਾਂ ਦੇ ਆ ਵੀ ਰੀਲਾਂ ਬਣਾਉਣੀਆਂ, ਕਿਤੇ ਇੱਥੇ ਖੜ ਕੇ ਨੱਚ ਕੇ ਬਣਾ ਦੇਣਗੇ, ਕਿਤੇ ਉਹ ਕਰ ਦੇਣਗੇ। ਜਦੋਂ ਇਹੋ ਜਿਹੀ ਥਾਂ ਤੇ ਦੇਖਦੇ ਹਾਲਾਤ, ਆਪਣੇ ਹੱਕਾਂ ਦੇ ਲਈ ਸਾਡੇ ਕੈਮਰਿਆਂ ਨੂੰ ਵੀ ਅੱਗ ਲੱਗ ਜਾਂਦੀ। ਫਿਰ ਸਾਨੂੰ ਵੀ ਨਹੀਂ ਸੁੱਝਦਾ ਵੀ ਸਾਡੇ ਫੋਨ 'ਚ ਕੈਮਰੇ ਆ। ਆਪਣੇ ਹੱਕਾਂ ਦੇ ਲਈ ਅਸੀਂ ਵੀ ਬੋਲ ਕੇ ਰਾਜੀ ਨਹੀਂ, ਪਰ ਸਾਡੀਆਂ ਸੜਕਾਂ ਦਾ ਠੇਕਾ ਲਿਆ ਹੋਇਆ ਟੋਲ ਪਲਾਜ਼ਾ ਤੁਹਾਨੂੰ ਇੱਧਰ ਨੇੜੇ ਹੀ ਮਿਲ ਜੂਗਾ, ਸੋਲਖੀਆਂ ਲੱਗਿਆ ਹੋਇਆ ਟੋਲ ਪਲਾਜ਼ਾ, ਇੱਧਰ ਤੁਹਾਨੂੰ ਪਨਿਆਲੀ ਟੋਲ ਪਲਾਜ਼ਾ ਮਿਲ ਜੂਗਾ। ਦੋ ਟੋਲ ਪਲਾਜ਼ੇ ਇਸ ਰੋਡ ਦੇ ਉੱਤੇ ਤਕਰੀਬਨ 20 ਤੋਂ 30 ਕਿਲੋਮੀਟਰ ਦੇ ਵਿੱਚ ਬਣੇ ਹੋਏ ਆ, ਪਰ ਇਹ ਸੜਕਾਂ ਦੀ ਖੱਡਿਆਂ ਦੀ ਜ਼ਿੰਮੇਵਾਰੀ ਕੋਈ ਨਹੀਂ। ਰੋਡ ਟੈਕਸ ਸਾਡੇ ਕੋਲੋਂ ਪਹਿਲਾਂ ਹੀ ਲੈ ਲਿਆ ਜਾਂਦਾ। ਜਦੋਂ ਗੱਡੀ ਲੈਣੀ ਆ, ਪਹਿਲਾਂ ਰੋਡ ਟੈਕਸ ਜਮ੍ਹਾਂ ਕਰਾ ਦਿਓ ਜੀ, ਫਿਰ ਟੋਲ ਹਰੇਕ ਵਾਰੀ ਕਟਾਓ, ਪਰ ਇਹ ਖੱਡਿਆਂ ਨੂੰ ਕੌਣ ਦੇਖੂਗਾ? ਇਹ ਜ਼ਿੰਮੇਵਾਰੀ ਕਿਹਦੀ ਆ? ਆ ਹੁਣ ਰੱਖਤਾ ਜੀ ਬੈਰੀਗੇਟ, ਚੈਕਿੰਗ ਲਈ ਰੁਕੋ, ਜਿੱਥੇ ਹਨੇਰਾ ਹੈ, ਉੱਪਰ ਲਾਈਟ ਵੀ ਹੈ ਨਹੀਂ। ਜੇ ਹੁਣ ਮੈਂ ਤੁਹਾਨੂੰ ਕਹਾਂ ਵੀ ਇੱਥੇ ਲਾਈਟ ਬੰਦ ਕਰ ਦਿਓ, ਆਪਣੇ ਸਹਿਯੋਗੀ ਨੂੰ ਕਹੂੰਗਾ ਕਿ ਲਾਈਟ ਬੰਦ ਕਰਿਓ 2 ਮਿੰਟ। ਆ ਦੱਸੋ ਜੀ, ਇੱਥੇ ਕੀ ਦਿਖ ਰਿਹਾ? ਇੱਥੇ ਕੁਝ ਵੀ ਨਹੀਂ। ਪਰਾਂ ਨੂੰ ਮਾਰਿਓ ਜਰਾ ਕੈਮਰਾ, ਉੱਥੇ ਲਾਈਟਾਂ ਜਗਦੀਆਂ ਏ, ਹਲੇ ਉੱਥੇ ਪਤਾ ਵੀ ਲੱਗਦਾ। ਇਸ ਸਮੇਂ ਅਸੀਂ ਵੀ ਉਹ ਪੁਆਇੰਟ ਦੇ ਉੱਤੇ ਖੜੇ ਆ ਜਿੱਥੇ ਪੂਰਾ ਖਤਰਾ। ਤੋ ਲਾਈਟ ਜਗਾ ਲਓ, ਇੱਥੇ ਦਿਖਾਇਓ, ਆ ਲਾਈਟ ਜਗਦੀ ਇੱਥੇ? ਲਾਈਟ ਬੰਦ ਕਰਕੇ ਦਿਖਾਇਓ ਜਰਾ ਵੀ ਇੱਥੇ ਦਿਖਦਾ ਕੁਝ? ਆਹ ਦੇਖ ਲਓ ਹਾਲ, ਉੱਥੇ ਰੱਖਿਆ ਬੈਰੀਕੇਡ ਜਿੱਥੇ ਦਿਸਦਾ ਹੀ ਕੱਖ ਨਹੀਂ। ਲਾਈਟ ਜਗਾ ਲਓ। ਪਰ ਇਹ ਹਾਲਾਤ ਆ ਵੀ ਸਾਡੇ ਲੋਕ ਵੀ ਇਹਨੂੰ ਸਮਝਣ ਲਈ ਕੋਈ ਆਪਣੀ ਜ਼ਿੰਮੇਵਾਰੀ ਨਹੀਂ ਸਮਝਦੇ ਵੀ ਇਹਨਾਂ ਦਾ ਕੋਈ ਹੱਲ ਹੋਵੇ। ਜੇ ਗੱਡੀ ਵਾਲਾ ਇੱਥੇ ਬ੍ਰੇਕ ਵੱਜੀ ਆ, ਆ ਕੇ ਮਸਾਂ ਬਚਿਆ। ਇੱਥੇ ਟਾਇਰਾਂ ਦੇ ਨਿਸ਼ਾਨ ਜਿਹੜੇ ਹੈਗੇ ਆ, ਆਹ ਦੇਖ ਲਓ, ਅੰਦਾਜ਼ਾ ਤੁਹਾਨੂੰ ਲੱਗ ਜਾਏਗਾ ਵੀ ਇੱਥੇ ਜ਼ਬਰਦਸਤ ਬ੍ਰੇਕਾਂ ਵੱਜੀਆਂ ਹੋਈਆਂ, ਟਾਇਰਾਂ ਦੀ ਘਸਾਈ ਦੇ ਨਿਸ਼ਾਨ ਇਹ ਸਾਫ ਦੱਸਦੇ। ਬਾਈ ਆਇਓ ਜਰਾ। ਤੇ ਲੋਕ ਜਿਹੜੇ ਹੈਗੇ ਇੱਥੋਂ ਉਹ ਲੰਘ ਰਹੇ ਆ, ਇੱਕ ਮਤਲਬ ਖਤਰਾ ਬਣਾਇਆ ਪਿਆ ਵੀ ਜੇ ਕੋਈ ਲੰਘ ਵੀ ਜਾਵੇ। ਹੁਣ ਦੇਖ ਲਓ, ਬਾਈ ਹੋਰਾਂ ਨੂੰ ਅਸੀਂ ਬਾਜ ਵੀ ਮਾਰੀ, ਪਰ ਉਹਨਾਂ ਨੇ ਆਪਣਾ ਫਰਜ਼ ਨਹੀਂ ਸਮਝਿਆ। ਉਹ ਲੰਘ ਜਾਣਾ ਚਾਹੁੰਦੇ ਆ ਵੀ ਕੋਈ ਗੱਲ ਨਹੀਂ, ਮੈਂ ਕਿਹੜਾ ਮਰਿਆ, ਜੇ ਮੇਰੀ ਬ੍ਰੇਕ ਇੱਥੇ ਲੱਗ ਗਈ ਮੈਂ ਤਾਂ ਬਚ ਗਿਆ। ਹੁਣ ਦੇਖੋ ਪਿੱਛੇ ਕੌਣ ਮਰਦਾ, ਕਿਹਦੀ ਖਬਰ ਆਉਂਦੀ ਹੈ, ਪਤਾ ਲੱਗ ਜੂਗਾ ਕਿਸੇ ਦਾ ਭਾਈ ਫਲਾਣੀ ਥਾਂ ਇੰਨੇ ਬੰਦੇ ਮਰ ਗਏ। ਹਰ ਕੋਈ ਆਪਣੀ ਜ਼ਿੰਮੇਵਾਰੀ ਤੋਂ ਭੱਜ ਰਿਹਾ। ਪ੍ਰਸ਼ਾਸਨ ਜੇ ਭੱਜ ਰਿਹਾ ਤਾਂ ਲੋਕ ਵੀ ਉਸੇ ਤਰ੍ਹਾਂ ਭੱਜ ਰਹੇ ਆ। ਕੋਈ ਆਪਣੇ ਹੱਕਾਂ ਦੇ ਲਈ ਬੋਲਣਾ ਨਹੀਂ ਚਾਹੁੰਦਾ, ਪਰ ਸਾਡਾ ਫਰਜ਼ ਬਣਦਾ ਵੀ ਅਸੀਂ ਜਾਗਰੂਕ ਕਰੀਏ। ਤੇ ਇਹ ਕਿੰਨੇ ਚਿਰਾਂ ਦਾ ਖੱਡਾ ਇਸੇ ਤਰ੍ਹਾਂ ਬਣਿਆ ਹੋਇਆ ਤੁਸੀਂ ਦੇਖ ਸਕਦੇ ਹੋ। ਇਹ ਕੋਈ ਇੱਕ ਮਿੰਟ ਦੇ ਵਿੱਚ ਖੱਡਾ ਨਹੀਂ ਪੈ ਗਿਆ, ਇੱਕ ਦਿਨ ਦੇ ਵਿੱਚ। ਆਹ ਦੇਖ ਲਓ, ਗੱਡੀ ਹੁਣ ਮਸਾਂ ਰੁਕੀ ਆ। ਬਾਈ ਇੱਕ ਮਿੰਟ ਰੁਕਿਓ, ਤੁਸੀਂ ਸੜਕਾਂ ਤੇ ਜਾਂਦੇ ਹੋ, ਇਹ ਚੰਗਾ ਕੰਮ ਆ ਵੀ ਜਿਹੜਾ ਕਰਿਆ ਹੋਇਆ ਹੈ ਵੀ ਬੈਰੀਕੇਡ ਰੱਖਦਾ ਖੱਡਾ ਨਹੀਂ ਭਰ ਹੋਇਆ?
ਬਹੁਤ ਗਲਤ ਕੰਮ ਆ, ਉੱਪਰੋਂ ਗੱਡੀਆਂ ਸਪੀਡ 'ਚ ਆਉਂਦੀਆਂ।
ਪਤਾ ਵੀ ਨਹੀਂ ਲੱਗਦਾ ਉੱਪਰੋਂ?
ਨਹੀਂ ਪਤਾ ਲੱਗਦਾ।
ਤੇ ਦੇਖ ਲਓ ਹਾਲ ਕੀ ਆ ਵੀ ਗੱਡੀਆਂ ਸਪੀਡ ਚ ਆਉਂਦੀਆਂ ਉੱਪਰੋਂ ਆ ਕੇ ਪਤਾ ਨਹੀਂ ਲੱਗਦਾ। ਦੋ ਗੱਡੀਆਂ ਹੁਣ ਬਰਾਬਰ ਖੜੀਆਂ ਤਾਂ ਵੀਰ ਹੋਰਾਂ ਨੇ ਬੜੀ ਮੁਸ਼ਕਲ ਦੇ ਨਾਲ ਬ੍ਰੇਕ ਲਾਈ ਆ। ਸੋ ਅਜਿਹੇ ਹਾਲਾਤ ਜਿਹੜੇ ਹੈਗੇ ਆ, ਇਹ ਪ੍ਰਸ਼ਾਸਨ ਦੇ ਆ ਤੇ ਇਹ ਹਾਲਾਤ ਬਣੇ ਹੋਏ। ਉਹ ਬਾਈ ਹੋਰੀ ਵੀ ਖੜੇ ਆ ਵੀਰ। ਹਾਂਜੀ ਵੀਰੇ, ਇੱਕ ਮਿੰਟ। ਗੱਡੀਆਂ ਲੰਘ ਰਹੀਆਂ, ਸੋ ਬੜੀ ਮੁਸ਼ਕਲ ਹੁੰਦੀ ਆ ਜਦੋਂ ਇੱਕ ਗੱਡੀ ਖੜੀ ਹੋਵੇ ਤਾਂ ਦੂਜੀਆਂ ਗੱਡੀਆਂ ਨੂੰ ਇੱਥੋਂ ਕ੍ਰਾਸ ਕਰਨ ਦੀ। ਗੱਡੀ ਦੇ ਲੰਘਣ ਤੋਂ ਬਾਅਦ ਵੀਰੇ ਥੋੜੀ ਗੱਡੀ ਅੱਗੇ, ਥੋੜੀ ਅੱਗੇ ਕਰ ਲਓ, ਉਤਰ ਕੇ ਆ ਜਾਓ ਜਰਾ।
ਸੋ ਤੁਸੀਂ ਦੇਖ ਸਕਦੇ ਹੋ ਵੀ ਹਾਲਾਤ ਇੱਥੇ ਕੀ ਆ। ਜੇ ਇੱਕ ਗੱਡੀ ਇੱਥੋਂ ਸਾਹਮਣੇ ਆਉਂਦੀ ਹੋਵੇ, ਦੂਜੀ ਗੱਡੀ ਬਾਈ ਚਾਂਸ ਉਹਨੂੰ ਓਵਰਟੇਕ ਕਰ ਰਹੀ ਹੋਵੇ, ਤਾਂ ਕੋਈ ਚਾਂਸ ਨਹੀਂ ਬਣਦਾ ਕਿ ਬੰਦਾ ਇਹਦੇ ਨਾਲ ਟਕਰਾਊਗਾ ਨਹੀਂ। ਮੁਸ਼ਕਲ ਵਰਗੇ ਜਿਹੜੇ ਹੈਗੇ ਹਾਲਾਤ ਉਹ ਬਣ ਜਾਂਦੇ ਆ। ਸੋ ਆ ਵੀਰ ਹੋਰੀ ਦੋ ਦੇਖ ਕੇ ਰੁਕੇ, ਮੈਂ ਤੁਹਾਨੂੰ ਟ੍ਰੈਫਿਕ ਦਿਖਾ ਦਵਾਂ ਕਿ ਕਿਸ ਤਰ੍ਹਾਂ ਆ ਰਹੀ ਹੈ। ਤੇਜ਼ ਰਫ਼ਤਾਰ ਦੇ ਨਾਲ ਟ੍ਰੈਫਿਕ ਚੱਲਦੀ ਹੈ ਇੱਥੇ, ਤੇ ਜੇਕਰ ਇੱਥੇ ਇਸ ਥਾਂ ਦੇ ਉੱਤੇ ਨਾ ਕਿਸੇ ਤੋਂ ਕੰਟਰੋਲ ਹੋਵੇ ਤਾਂ ਫਿਰ ਬਣ ਕੀ ਇੱਥੇ ਸਕਦਾ? ਫਿਰ ਇਹ ਦੇਖਣ ਵਾਲੀ ਉਹ ਗੱਲ ਰਹੂਗੀ ਵੀ ਆਹ ਨਹੀਂ ਭਰ ਹੋਇਆ। ਇੱਕ ਦੱਸੋ ਵੀ ਇੱਥੇ ਕੰਕਰੀਟ ਪਾ ਦਿਓ, ਕੋਈ ਇੱਥੇ ਮਿੱਟੀ ਪਾ ਦਿਓ, ਪਰ ਹਾਲ ਦੇਖ ਲਓ ਕੀ ਆ। ਆ ਜਾਓ ਬਾਈ, ਇੱਥੋਂ ਦੇ ਰਹਿਣ ਵਾਲੇ ਹੋ ਤੁਸੀਂ? ਜਿਹੜਾ ਆਹ ਕੰਮ ਕਰਿਆ ਬਈ, ਇਹਨੂੰ ਕਿੱਦਾਂ ਦੇਖਦੇ ਹੋ ਵੀ ਖੱਡਾ ਨਹੀਂ ਭਰ ਹੋਇਆ?
ਭਾਜੀ ਪਤਾ ਕੀ ਆ ਜੀ, ਦੇਖੋ ਸਾਡੀਆਂ ਗੱਡੀਆਂ ਚੱਲਦੀਆਂ ਜੀ, ਅਸੀਂ ਵੀ ਸਾਰੇ ਟੈਕਸ ਭਰੇ ਹੋਏ ਆ ਜੀ, ਰੋਡ ਟੈਕਸ ਵਗੈਰਾ।
ਅੱਗੇ ਆ ਜੀ ਜਰਾ।
ਹਾਂਜੀ ਹਾਂਜੀ, ਅਸੀਂ ਰੋਡ ਟੈਕਸ ਭਰੇ ਹੋਏ ਆ ਜੀ ਸਾਰੇ। ਜਦੋਂ ਗੱਡੀ ਲਿੱਤੀ ਆ, ਸਾਡੇ ਕੋਲ ਟੈਕਸ ਭਰਾਏ ਜਾਂਦੇ ਆ ਜੀ।
ਹਾਂਜੀ ਹਾਂਜੀ।
ਸਾਡੇ ਕੋਲੋਂ ਮੈਂ ਗੱਡੀ ਲਿੱਤੀ ਸੀ ਕਿ ਮੇਰੀ ਬਲੀਨੋ ਖੜੀ ਆ ਜੀ, ਮੈਂ 8.5 ਲੱਖ ਲਈ ਸੀ, ਮੈਨੂੰ 55 ਤੋਂ 60,000 ਟੈਕਸ ਭਰਾਇਆ ਗਿਆ ਜੀ, ਰੋਡ ਟੈਕਸ।
ਹਾਂ।
ਉਹਦਾ ਗਊ ਟੈਕਸ ਅਲੱਗ ਆ ਜੀ, ਬਾਕੀ ਹੋਰ ਬੜੇ ਸੇਫਟੀ ਟੈਕਸ ਹੁੰਦੇ ਇਹਨਾਂ ਦੇ।
ਹਾਂਜੀ।
ਪਰ ਸਾਡੇ ਕੋਲ ਦੇਖ ਲਓ ਫੈਸਿਲਿਟੀ ਕੀ ਮਿਲ ਰਹੀ ਹੈ ਸਾਨੂੰ। ਟੋਲ ਟੈਕਸ ਹਰ ਜਗ੍ਹਾ ਲੱਗੇ ਹੋਏ ਆ ਜੀ, ਪਿੱਛੇ ਟੋਲ ਟੈਕਸ ਭਰ ਕੇ ਆਈ ਬਲਾਚੌਰ ਮੈਂ, ਤੇ ਆਹ ਸੜਕਾਂ ਦੇਖ ਲਓ ਜੀ।
ਅੱਗੇ ਹੁਣ ਜਾਣਾ ਕਿੱਥੇ ਆ?
ਹੁਣ ਅੱਗੇ ਮੈਂ ਰੋਪੜ ਲੋਕਲ ਹੀ ਜਾਣਾ ਜੀ, ਬਟ ਰੋਪੜ ਵੀ ਸੜਕਾਂ ਦਾ ਇਹੀ ਹਾਲ ਆ ਜੀ।
ਹਾਂ ਹਾਂ।
ਤੇ ਹੁਣ ਸਾਡੀਆਂ ਗੱਡੀਆਂ ਇੱਦਾਂ ਫੁੱਟ ਰਹੀਆਂ, ਭੰਨ ਰਹੀਆਂ ਜੀ ਉਹਦੇ ਵਿੱਚ।
ਨਹੀਂ, ਜਿਹੜਾ ਸਰਕਾਰ ਨੇ ਹੱਲ ਕਰਿਆ, ਪ੍ਰਸ਼ਾਸਨ ਨੇ, ਇਹ ਆਪਾਂ ਦੇਖ ਰਹੇ ਹਾਂ, ਦਿਖਾ ਦਿਓ ਜਰਾ ਵੀ ਇਹ ਠੀਕ ਲੱਗਿਆ ਤੁਹਾਨੂੰ ਵੀ ਇਹ ਬਹੁਤ ਵਧੀਆ ਹੱਲ ਕਰਿਆ?
ਨਹੀਂ ਜੀ, ਇਹਦੇ ਨਾਲ ਚੰਗਾ ਤਾਂ ਇਹਦੇ ਮਾੜਾ ਮੋਟਾ ਇਹ 'ਚ ਕੁਝ ਪਾ ਕੇ ਉਹਨੂੰ ਕਲੀਅਰ ਕਰ ਦਿੰਦੇ, ਉਹਨੂੰ ਰੱਖਣ ਨਾਲੋਂ। ਕਿੰਨਾ ਕੰਮ ਆ ਜੀ ਇਹ, ਆਪਾਂ ਆਪਣੇ ਘਰਾਂ 'ਚ ਰਿਪੇਅਰ ਕਰਦੇ ਆ, ਇਹ ਵੀ ਸਾਡਾ ਘਰ ਆ ਪੰਜਾਬ। ਜੇ ਹੁਣ ਇਹਦੇ ਵਿੱਚ ਇਹ ਸਰਕਾਰ ਇਹ ਚਾਹੁੰਦੀ ਹੋਵੇ ਵੀ ਇਹ ਕੰਮ ਕਲੀਅਰ ਆਪਾਂ ਕਰਨਾ, ਤਾਂ ਉਹ ਖੜਾ ਕਰਨ ਨਾਲੋਂ ਚੰਗਾ ਇਹਨਾਂ ਨੂੰ ਇੱਕ ਅੱਧਾ ਮਿੱਟੀ ਪਾ ਦਿੰਦੇ, ਕੁਝ ਪਾ ਦਿੰਦੇ ਜੀ, ਤਾਂ ਸਾਡੀ ਗੱਡੀ
ਮਿੱਟੀ ਪਾ ਦਿੰਦੇ ਇੱਥੇ ਕੋਈ ਹੋਰ। ਹਾਂ, ਆ ਫਿਰ ਇੱਟਾਂ ਇੱਥੇ ਖਿੰਡੀਆਂ ਪਈਆਂ, ਮੈਨੂੰ ਲੱਗਦਾ ਇੱਥੇ ਕੋਈ ਪਲਟਿਆ ਹੋਊਗਾ। ਤੁਹਾਨੂੰ ਜਾਣਕਾਰੀ 'ਚ ਹੈਗਾ ਕੁਝ ਇੱਥੇ ਕੀ ਹੋਇਆ ਸੀ?
ਇੱਥੇ ਹੁੰਦਾ ਰਹਿੰਦਾ ਹੁੰਦਾ ਜੀ ਸਾਰੇ ਹਨਾ, ਆਪਾਂ ਲੋਕਲ ਆ, ਸਾਨੂੰ ਪਤਾ ਕਿੰਨੇ ਐਕਸੀਡੈਂਟ ਹੁੰਦੇ ਆ, ਤੁਸੀਂ ਵੀ ਲਾਈਵ ਹੁੰਦੇ ਆ ਕਈ ਜਗ੍ਹਾ। ਪਰ ਸਾਨੂੰ ਹੁਣ ਇੰਨੀਆਂ ਫੈਸਿਲਿਟੀਆਂ, ਅਸੀਂ ਇੰਨਾ ਟੈਕਸ ਭਰ ਕੇ ਜੇ ਸਾਨੂੰ ਫੈਸਿਲਿਟੀਆਂ ਨਾ ਮਿਲੇ, ਫਿਰ ਸਾਨੂੰ ਟੈਕਸ ਭਰਨ ਦਾ ਕਿਆ ਫਾਇਦਾ ਜੀ। ਇਹਦੇ ਨਾਲ ਸਾਡੀ ਆਰਸੀ ਫ੍ਰੀ ਕਰ ਦੇਵੇ ਜੀ, ਜਦੋਂ ਗੱਡੀ ਲੈਂਦੇ ਆ ਸਾਡੀ ਆਰਸੀ ਬੰਦ ਕਰ ਦੇਵੇ ਵੀ ਆਰਸੀ ਕੋਈ ਟੈਕਸ ਨਹੀਂ ਲੱਗਣਾ, ਤੁਸੀਂ ਆਪਣਾ ਰੋਡ ਟੈਕਸ ਦਿਓ, ਟੋਲ ਟੈਕਸ ਦਿਓ। ਪਰ ਸਾਡੇ ਕੋਲ 55-50 ਹਜ਼ਾਰ ਰੁਪਏ ਲੈ ਕੇ ਗੱਡੀ ਦੇ ਮਗਰ ਉਹਦੇ ਬਾਅਦ ਸਾਨੂੰ ਟੋਏ ਹੀ ਮਿਲਣੇ ਆ, ਫਿਰ ਸਾਨੂੰ ਰੋਡ ਟੈਕਸ ਦੇਣ ਦਾ ਫਾਇਦਾ ਕੋਈ ਨਹੀਂ।
ਇੱਕ ਨਾ ਪੁਰਾਣੀ ਬੋਲੀ ਹੁੰਦੀ ਸੀ ਬਈ, ਪਿੰਡਾਂ ਵਿੱਚੋਂ ਪਿੰਡ ਸੁਣੀਦਾ, ਪਿੰਡ ਸੁਣੀਦਾ ਵੱਡਾ, ਗੋਡੇ ਗੋਡੇ ਚਿੱਕੜ ਸੁਣੀਦਾ, ਪੈਰ ਪੈਰ ਤੇ ਖੱਡਾ, ਦੱਸ ਗੁਰਨਾਮ ਕੁਰੇ ਕਿੱਥੋਂ ਲੰਘਾਈਏ ਗੱਡਾ। ਬੋਲੀਆਂ ਪੁਰਾਣੇ ਸਮੇਂ ਤੋਂ ਚੱਲ ਕੇ ਅੱਜ ਤੱਕ ਆ ਗਈਆਂ, ਪਰ ਆਹ ਖੱਡੇ ਨਹੀਂ ਭਰ ਹੋਏ ਸਾਤੋਂ। ਆਹ ਦੇਖ ਲਓ ਸੜਕਾਂ ਦੇ ਹਾਲ ਕੀ ਆ। ਫਿਰ ਕਹਿੰਦੇ ਦੇਸ਼ ਤਰੱਕੀ ਕਰ ਰਿਹਾ, ਤੇ ਮੈਂ ਕਹਿੰਦਾ ਲੱਖਾਂ ਦੀ ਬਈ ਲਾਹਨਤ ਆ ਉਹਨਾਂ ਲੋਕਾਂ ਦੇ ਉੱਤੇ ਜਿਹੜੇ ਕੁਰਸੀਆਂ ਮੱਲ ਕੇ ਫਿਰ ਬੈਠੇ ਆ ਤੇ ਸਹੂਲਤਾਂ ਆਹ ਮਿਲ ਰਹੀਆਂ ਲੋਕਾਂ ਨੂੰ। ਲੋਕ ਆਪਣੀਆਂ ਜਾਨਾਂ ਇੱਥੇ ਗਵਾਉਣ ਦੇ ਲਈ ਤਿਆਰ ਆ ਤੇ ਤਰੀਕੇ ਆ ਲੱਭੇ ਜਾ ਰਹੇ ਆ ਵੀ ਹੱਲ ਕਿੱਦਾਂ ਕਰੀਏ ਇਹਨਾਂ ਚੀਜ਼ਾਂ ਦਾ। ਆ ਜੀਨੀਅਸ ਬੰਦੇ ਨੇ ਕਿਸੇ ਨੇ ਹੱਲ ਲੱਭਿਆ ਵੀ ਇੱਥੇ ਭਾਈ ਬੈਰੀਕੇਡ ਰੱਖ ਦਿਓ ਤੇ ਮਸਲੇ ਦਾ ਇਹ ਹੱਲ ਹੋ ਜਾਊਗਾ। ਸੋ ਦੂਜੀਆਂ ਲਾਹਨਤਾਂ ਲੋਕਾਂ ਦੇ ਉੱਤੇ ਵੀ ਬਰਾਬਰ ਆ ਜਿਹੜੇ ਆਪਣੇ ਹੱਕਾਂ ਦੇ ਲਈ ਬੋਲ ਨਹੀਂ ਸਕਦੇ।
ਜਿਹੜੇ ਰੁੱਕ ਕੇ ਇੱਥੇ ਆਪਣੀ ਆਵਾਜ਼ ਨਹੀਂ ਬੁਲੰਦ ਕਰ ਸਕਦੇ। ਜੇ ਕੋਈ ਬਚ ਕੇ ਲੰਘ ਗਿਆ ਤਾਂ ਪੱਲਾ ਝਾੜ ਕੇ ਉਹ ਲੰਘ ਜਾਊਗਾ, ਜਿਹੜਾ ਮਰ ਗਿਆ ਉਹਨੂੰ ਤਾਂ ਫਿਰ ਪੁੱਛਣਾ ਹੀ ਕਿਹਨੇ ਆ। ਸੋ ਇਹ ਹਾਲਾਤ ਆ, ਪਰ ਹੁਣ ਦੇਖਣਾ ਆਊਗਾ ਵੀ ਇਹ ਹਾਲਾਤ ਇਦਾਂ ਹੀ ਬਣੇ ਰਹਿਣਗੇ। ਇੱਥੇ ਜਿਹੜਾ ਖੱਡਾ ਹੈ ਇਹਨੂੰ ਭਰੂਗੇ ਜਾਂ ਅੱਗੇ ਵੀ ਕੋਈ ਸੋਚੂਗਾ? ਕੱਲ੍ਹ ਨੂੰ ਕਿਤੇ ਅਜਿਹਾ ਖੱਡਾ ਬਣੂਗਾ, ਉਹਦੇ ਬਾਰੇ ਕੀ ਸੋਚਿਆ ਜਾਊਗਾ, ਇਹ ਦੇਖਣ ਵਾਲੀ ਗੱਲ ਰਹੂਗੀ। ਪਰ ਇਹ ਖੱਡਾ ਨਹੀਂ ਹੈਗਾ, ਇਹ ਕਲੰਕ ਆ ਉਹ ਉਹਨਾਂ ਦੇ ਉੱਤੇ ਜਿਹੜੇ ਅਹੁਦਿਆਂ ਦੇ ਉੱਤੇ ਬੈਠੇ ਆ ਤੇ ਜਿਨ੍ਹਾਂ ਦੀ ਇਹ ਜ਼ਿੰਮੇਵਾਰੀ ਬਣਦੀ ਸੀ। ਕਦੋਂ ਆਉਣਗੇ ਉਹ ਲੋਕ ਜਿਹੜੇ ਜ਼ਿੰਮੇਵਾਰੀਆਂ ਨਿਭਾਉਣਗੇ, ਇਹ ਹੁਣ ਦੇਖਣ ਵਾਲੀ ਗੱਲ ਰਹੂਗੀ। ਗੁਰਪ੍ਰੀਤ ਸਿੰਘ ਦੇ ਨਾਲ ਸਤਨਾਮ ਸਿੰਘ, punjabi lok channel.